ਸਤਿ ਸ਼੍ਰੀ ਅਕਾਲ ਦੋਸਤੋ, Punjabi Fun Factory ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਜੋ ਕਿਤਾਬ ਬਾਰੇ ਗੱਲ ਕਰਨ ਜਾ ਰਹੇ ਹਾਂ, ਉਹ ਬੜੀ ਬੇਮਿਸਾਲ ਕਿਤਾਬ ਹੈ। ਕੀ ਆਤਮਿਕਤਾ ਤੁਹਾਡੇ ਲਈ ਸਮੇਂ ਦੀ ਬਰਬਾਦੀ ਹੈ? ਕੀ ਤੁਹਾਨੂੰ ਲੱਗਦਾ ਹੈ ਕਿ ਇਹ ਤੁਹਾਡੀ ਦਿਲਚਸਪੀ ਦੀ ਗੱਲ ਨਹੀਂ, ਜਾਂ ਤੁਸੀਂ ਇਸ ਦੇ ਆਸ-ਪਾਸ ਵਾਪਰ ਰਹੇ ਪ੍ਰਚਾਰ ਨੂੰ ਦੇਖ ਕੇ ਹੈਰਾਨ ਹੋ? ਪਰ ਸ਼ਾਇਦ ਤੁਹਾਡੇ ਮਨ ਵਿੱਚ ਕਦੇ ਨਾ ਕਦੇ ਇਹ ਜ਼ਰੂਰ ਆਇਆ ਹੋਵੇਗਾ ਕਿ ਆਤਮਿਕਤਾ ਦੀ ਖੋਜ ਕਰਨੀ ਚਾਹੀਦੀ ਹੈ। ਜੇਕਰ ਇਹ ਚਿੰਤਨ ਤੁਹਾਡੀ ਸੋਚ ਵਿੱਚ ਕਦੇ ਨਾ ਕਦੇ ਆਇਆ ਹੈ, ਤਾਂ ਤਿਆਰ ਹੋ ਜਾਓ। ਅਸੀਂ ਅੱਜ ਬੇਮਿਸਾਲ ਵਿਅਕਤੀ ਦੇ ਅਨੁਭਵਾਂ ਦੀ ਗੱਲ ਕਰਨ ਜਾ ਰਹੇ ਹਾਂ। ਜੀ ਹਾਂ, ਡਾਕਟਰ APJ Abdul Kalam, ਜੋ ਵਿਗਿਆਨ ਦੇ ਮਹਾਨ ਯੋਧਾ, ਭਾਰਤ ਦੇ ਸਾਬਕਾ ਰਾਸ਼ਟਰਪਤੀ ਅਤੇ ਆਤਮਿਕ ਜਗਤ ਦੇ ਇੱਕ ਅਨੋਖੇ ਯਾਤਰੀ ਰਹੇ। ਅਸੀਂ ਗੱਲ ਕਰਾਂਗੇ ਉਹਨਾਂ ਦੀ ਕਿਤਾਬ Transcendence: My Spiritual Experience with Pramukh Swamiji ਬਾਰੇ, ਜਿਸ ਵਿੱਚ ਉਹ ਆਤਮਿਕ ਜੀਵਨ ਦੀ ਆਪਣੀਆਂ ਅਣਕਹੀਆਂ ਗੱਲਾਂ ਸਾਂਝੀ ਕਰਦੇ ਹਨ। ਕਲਾਮ ਸਰ ਦੀ ਆਤਮਿਕ ਯਾਤਰਾ ਦੀ ਸ਼ੁਰੂਆਤ। ਡਾਕਟਰ ਕਲਾਮ ਅਤੇ Pramukh Swamiji ਦੀ ਪਹਿਲੀ ਮੁਲਾਕਾਤ 30 ਜੂਨ 2001 ਨੂੰ ਨਵੀਂ ਦਿੱਲੀ ਵਿੱਚ ਹੋਈ। ਜਿਵੇਂ ਹੀ ਉਹਨਾਂ ਨੇ Pramukh Swamiji ਨੂੰ ਦੇਖਿਆ ਅਤੇ ਮਿਲਿਆ, ਉਹਨਾਂ ਨੂੰ ਇੱਕ ਗਹਿਰੀ ਆਤਮ ਸ਼ਾਂਤੀ ਮਹਿਸੂਸ ਹੋਈ। ਸਵਾਮੀ ਜੀ ਦਾ ਜੀਵਨ ਸਾਧਾਰਨ, ਸ਼ਾਂਤ ਅਤੇ ਸੰਤੋਸ਼ਪੂਰਨ ਸੀ। ਨਾ ਕੋਈ ਅਡੰਬਰ, ਨਾ ਕੋਈ ਵਿਅਰਥ ਧਨ ਦੌਲਤ ਦੀ ਭੁੱਖ। ਡਾਕਟਰ ਕਲਾਮ ਨੂੰ ਤੁਰੰਤ ਸਮਝ ਆ ਗਿਆ ਕਿ ਉਹ ਇੱਕ ਅਜਿਹੇ ਵਿਅਕਤੀ ਨੂੰ ਮਿਲ ਰਹੇ ਹਨ ਜੋ ਸਿਰਫ ਬੋਧ ਦੀ ਗੱਲ ਨਹੀਂ ਕਰਦਾ, ਬਲਕਿ ਉਸ ਨੂੰ ਜਿਉਂਦਾ ਵੀ ਹੈ। ਡਾਕਟਰ ਕਲਾਮ, ਜਿਨ੍ਹਾਂ ਦਾ ਜਨਮ ਰਮੇਸ਼ਵਰਮ ਦੇ ਇੱਕ ਮੁਸਲਮਾਨ ਪਰਿਵਾਰ ਵਿੱਚ ਹੋਇਆ, ਬਚਪਨ ਤੋਂ ਹੀ ਆਤਮਿਕਤਾ ਨਾਲ ਜੁੜੇ ਰਹੇ। ਉਹਨਾਂ ਦੇ ਪਿਤਾ ਹਰ ਸ਼ਾਮ ਮੰਦਰ ਦੇ ਪੁਜਾਰੀਆਂ ਨਾਲ ਬੈਠ ਕੇ ਚਾਹ ਪੀਂਦੇ ਅਤੇ ਧਾਰਮਿਕ ਚਰਚਾਵਾਂ ਕਰਦੇ। ਇਹ ਸਭ ਦੇਖਦੇ ਹੋਏ ਕਲਾਮ ਸਰ ਦੇ ਅੰਦਰ ਆਤਮਿਕਤਾ ਦੀ ਜੋਤ ਜਗਦੀ ਰਹੀ, ਪਰ Pramukh Swamiji ਨੂੰ ਮਿਲਣ ਤੋਂ ਬਾਅਦ ਇਹ ਜੋਤ ਇੱਕ ਜਵਾਲਾ ਬਣ ਗਈ। ਉਹ ਦੱਸਦੇ ਹਨ ਕਿ ਸਵਾਮੀ ਜੀ ਨੇ ਉਹਨਾਂ ਨੂੰ ਇਹ ਸ਼ਕਤੀ ਦਿੱਤੀ ਕਿ ਉਹ ਆਤਮਿਕਤਾ ਨੂੰ ਵਧੀਆ ਅਤੇ ਗਹਿਰੇ ਤਰੀਕੇ ਨਾਲ ਸਮਝ ਸਕਣ। ਡਾਕਟਰ ਕਲਾਮ, ਜੋ ਕਿ ਰਾਕਟਾਂ ਅਤੇ ਮਿਸਾਈਲਾਂ ਦੀ ਦੁਨੀਆ ਵਿੱਚ ਰਹਿੰਦੇ ਸਨ, ਹੁਣ ਆਤਮਿਕਤਾ ਦੀ ਅਣਖੋਜੀ ਦੁਨੀਆ ਵਿੱਚ ਪੈਰ ਰੱਖ ਰਹੇ ਸਨ। ਇਹ ਇੱਕ ਅਜਿਹੀ ਯਾਤਰਾ ਸੀ ਜੋ ਵਿਗਿਆਨ ਅਤੇ ਅਧਿਆਤਮ ਨੂੰ ਇੱਕ ਨਵੇਂ ਪੱਧਰ ਤੇ ਲੈ ਗਈ। ਇਹ ਕਿਤਾਬ ਤੁਹਾਡੇ ਲਈ ਕਿਉਂ ਜ਼ਰੂਰੀ ਹੈ? Transcendence ਨਾ ਸਿਰਫ ਡਾਕਟਰ ਕਲਾਮ ਦੇ ਆਤਮਿਕ ਅਨੁਭਵਾਂ ਦੀ ਗੱਲ ਕਰਦੀ ਹੈ, ਬਲਕਿ ਇਹ ਦੱਸਦੀ ਹੈ ਕਿ ਵਿਗਿਆਨ ਅਤੇ ਆਤਮਿਕਤਾ ਵੱਖ-ਵੱਖ ਨਹੀਂ, ਬਲਕਿ ਇੱਕ ਦੂਜੇ ਦੀ ਪੂਰਤੀ ਕਰਦੇ ਹਨ। ਜੇਕਰ ਤੁਸੀਂ ਵੀ ਕਦੇ ਸੋਚਿਆ ਹੈ ਵਿਗਿਆਨਕ ਦਿਮਾਗ ਆਤਮਿਕਤਾ ਨੂੰ ਕਿਵੇਂ ਵੇਖਦਾ ਹੈ, ਤਾਂ ਇਹ ਕਿਤਾਬ ਤੁਹਾਡੀ ਸੋਚ ਨੂੰ ਇੱਕ ਨਵੀਂ ਦਿਸ਼ਾ ਦੇ ਸਕਦੀ ਹੈ। ਤਿਆਰ ਹੋ ਜਾਓ ਇਸ ਅਦਭੁਤ ਆਤਮਿਕ ਯਾਤਰਾ ਨੂੰ ਸਮਝਣ ਲਈ। ਇਹ ਕਿਤਾਬ Transcendence: My Spiritual Experience with Pramukh Swamiji ਪੜ੍ਹ ਕੇ ਮੈਂ ਆਪਣੇ ਅੰਦਰ ਇੱਕ ਵਿਲੱਖਣ ਬਦਲਾਵ ਮਹਿਸੂਸ ਕੀਤਾ। ਇਹ ਸਿਰਫ ਇੱਕ ਆਮ ਸੰਖੇਪ ਨਹੀਂ, ਬਲਕਿ ਇੱਕ ਨਿੱਜੀ ਅਨੁਭਵ ਹੈ ਜੋ ਤੁਹਾਨੂੰ ਵੀ ਆਤਮਿਕ ਵਿਕਾਸ ਦੀ ਯਾਤਰਾ ਵੱਲ ਪ੍ਰੇਰਿਤ ਕਰ ਸਕਦਾ ਹੈ। ਅਧਿਆਇ 1, ਉਹਨਾਂ ਦੀ ਹਾਜ਼ਰੀ ਨੂੰ ਮਹਿਸੂਸ ਕਰੋ। 2001 ਤੋਂ 2014 ਤੱਕ ਡਾਕਟਰ APJ Abdul Kalam ਨੇ Pramukh Swamiji ਨਾਲ ਕਈ ਵਾਰ ਮੁਲਾਕਾਤ ਕੀਤੀ। ਇਸ ਅਧਿਆਇ ਵਿੱਚ ਉਹ ਵਰਣਨ ਕਰਦੇ ਹਨ ਕਿ ਸਵਾਮੀ ਜੀ ਦੀ ਹਾਜ਼ਰੀ ਉਹਨਾਂ ਦੇ ਜੀਵਨ 'ਤੇ ਡੂੰਘਾ ਪ੍ਰਭਾਵ ਛੱਡਦੀ ਹੈ। ਉਹ ਦੱਸਦੇ ਹਨ ਕਿ ਸਵਾਮੀ ਜੀ ਦੀ ਆਤਮਿਕ ਊਰਜਾ ਨੂੰ ਮਹਿਸੂਸ ਕਰਨਾ ਆਪਣੇ ਆਪ ਵਿੱਚ ਇੱਕ ਅਨੁਭਵ ਸੀ। ਡਾਕਟਰ ਕਲਾਮ ਬਚਪਨ ਤੋਂ ਹੀ ਆਤਮਿਕਤਾ ਵਿੱਚ ਦਿਲਚਸਪੀ ਰੱਖਦੇ ਸਨ। ਰਾਸ਼ਟਰਪਤੀ ਬਣਨ ਤੋਂ ਬਾਅਦ ਉਹਨਾਂ ਨੂੰ Pramukh Swamiji ਬਾਰੇ ਪਤਾ ਚੱਲਿਆ ਅਤੇ ਉਹਨਾਂ ਨਾਲ ਮਿਲਣ ਦੀ ਇੱਛਾ ਹੋਈ। ਜਦੋਂ ਉਹ 2001 ਵਿੱਚ ਪਹਿਲੀ ਵਾਰ ਸਵਾਮੀ ਜੀ ਨੂੰ ਮਿਲੇ ਤਾਂ ਉਹਨਾਂ ਨੇ ਸਾਧਾਰਨਤਾ, ਸ਼ਾਂਤੀ ਅਤੇ ਆਤਮਿਕ ਜੋਤ ਤੋਂ ਬੜੇ ਪ੍ਰਭਾਵਿਤ ਹੋਏ। ਡਾਕਟਰ ਕਲਾਮ ਕਹਿੰਦੇ ਹਨ ਕਿ ਸਵਾਮੀ ਜੀ ਨੇ ਉਹਨਾਂ ਨੂੰ ਹਰ ਮੁਸ਼ਕਿਲ ਸਮੇਂ ਸਹੀ ਰਸਤਾ ਵਿਖਾਇਆ। ਉਹ ਮੰਨਦੇ ਹਨ ਕਿ ਉਹਨਾਂ ਦੀ ਰਾਜਨੀਤੀ ਅਤੇ ਵਿਗਿਆਨਿਕ ਸਫਲਤਾ ਦੇ ਪਿੱਛੇ ਸਵਾਮੀ ਜੀ ਦੀ ਦਿਸ਼ਾ ਨਿਰਦੇਸ਼ੀ ਇੱਕ ਵੱਡਾ ਕਾਰਨ ਸੀ। ਆਤਮਿਕਤਾ ਸਭ ਦੇ ਲਈ। ਇਸ ਅਧਿਆਇ ਵਿੱਚ ਡਾਕਟਰ ਕਲਾਮ ਇੱਕ ਮਹੱਤਵਪੂਰਨ ਗੱਲ ਦੱਸਦੇ ਹਨ। ਲੋਕ ਆਤਮਿਕਤਾ ਨੂੰ ਅਕਸਰ ਗਲਤ ਤਰੀਕੇ ਨਾਲ ਸਮਝਦੇ ਹਨ। ਉਹ ਸਮਝਦੇ ਹਨ ਕਿ ਆਤਮਿਕਤਾ ਸਿਰਫ ਸੰਤਾਂ ਜਾਂ ਧਾਰਮਿਕ ਲੋਕਾਂ ਲਈ ਹੈ, ਪਰ ਡਾਕਟਰ ਕਲਾਮ ਨੇ ਵਿਗਿਆਨ ਦੇ ਵਿਦਿਆਰਥੀ ਅਤੇ ਇੱਕ ਰਾਸ਼ਟਰਪਤੀ ਹੋਣ ਦੇ ਨਾਤੇ ਇਹ ਸਮਝਾਇਆ ਕਿ ਆਤਮਿਕਤਾ ਹਰੇਕ ਵਿਅਕਤੀ ਲਈ ਲਾਭਕਾਰੀ ਹੋ ਸਕਦੀ ਹੈ, ਚਾਹੇ ਸਕੂਲ ਦਾ ਬੱਚਾ, ਇੱਕ ਨੌਕਰੀ ਪੇਸ਼ਾ ਵਿਅਕਤੀ ਹੋਵੇ ਜਾਂ ਇੱਕ ਘਰੇਲੂ ਔਰਤ। ਆਤਮਿਕਤਾ ਉਹਨਾਂ ਦੀ ਅੰਦਰੂਨੀ ਸ਼ਕਤੀ ਨੂੰ ਜਾਗਰੂਕ ਬਣਾ ਸਕਦੀ ਹੈ ਅਤੇ ਉਹਨਾਂ ਨੂੰ ਇੱਕ ਸੰਤੁਲਿਤ ਜੀਵਨ ਦੀ ਦਿਸ਼ਾ ਵਿਖਾ ਸਕਦੀ ਹੈ। ਆਤਮਿਕਤਾ ਦੀ ਸ਼ਕਤੀ। ਡਾਕਟਰ ਕਲਾਮ ਦੱਸਦੇ ਹਨ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਆਤਮਿਕਤਾ ਦੀ ਸ਼ੁਰੂਆਤ ਤਾਂ ਬਚਪਨ ਵਿੱਚ ਹੀ ਹੋਈ, ਪਰ ਇੱਕ ਵਿਸ਼ੇਸ਼ ਘਟਨਾ ਨੇ ਉਹਨਾਂ ਦੀ ਆਤਮਿਕਤਾ ਵੱਲ ਇੱਕ ਹੋਰ ਕਦਮ ਵਧਾਇਆ। ਇੱਕ ਸਮੇਂ ਡਾਕਟਰ ਕਲਾਮ ਬੜੇ ਵੱਡੇ ਤਣਾਅ ਵਿੱਚ ਸਨ। ਉਹ ਕਿਸੇ ਚੁਣੌਤੀ ਦੇ ਕਰਕੇ ਬੜਾ ਉਦਾਸ ਰਹਿੰਦੇ, ਗੁੱਸੇ ਵਿੱਚ ਰਹਿੰਦੇ ਅਤੇ ਆਪਣੇ ਸਹਿਯੋਗੀਆਂ ਉੱਤੇ ਗੁੱਸਾ ਕੱਢਣ ਲੱਗ ਪੈਂਦੇ। ਪਰ ਉਹ ਇੱਕ ਅਜਿਹੀ ਸਥਿਤੀ ਵਿੱਚ ਚਲੇ ਗਏ ਜਿੱਥੇ ਉਹ ਡਿਪਰੈਸ਼ਨ ਜਿਹਾ ਮਹਿਸੂਸ ਕਰ ਰਹੇ ਸਨ। ਅਜਿਹੇ ਸਮੇਂ ਵਿੱਚ Pramukh Swamiji ਨੇ ਉਹਨਾਂ ਨੂੰ ਆਤਮਿਕਤਾ ਵਿੱਚ ਸੰਤੁਲਨ ਲੱਭਣ ਦੀ ਸਲਾਹ ਦਿੱਤੀ। ਇਹ ਉਹ ਪਲ ਸੀ ਜਦੋਂ ਡਾਕਟਰ ਕਲਾਮ ਨੇ ਆਤਮਿਕ ਉਤਸ਼ਾਹ ਅਤੇ ਸ਼ਾਂਤੀ ਦੀ ਅਸਲ ਸ਼ਕਤੀ ਨੂੰ ਮਹਿਸੂਸ ਕੀਤਾ। ਇਸ ਅਧਿਆਇ ਨੂੰ ਪੜ੍ਹ ਕੇ ਤੁਹਾਨੂੰ ਵੀ ਇਹ ਸਮਝ ਆਵੇਗੀ ਕਿ ਆਤਮਿਕਤਾ ਕਿਸੇ ਧਾਰਮਿਕ ਸਿਧਾਂਤ ਤੱਕ ਸੀਮਿਤ ਨਹੀਂ, ਬਲਕਿ ਇਹ ਹਰ ਕਿਸੇ ਦੀ ਆਤਮਿਕ ਅਤੇ ਵਿਅਕਤੀਗਤ ਵਾਧੂ ਲਈ ਇੱਕ ਮਜ਼ਬੂਤ ਹਥਿਆਰ ਬਣ ਸਕਦੀ ਹੈ। ਅਧਿਆਇ 1, ਆਤਮਿਕਤਾ ਦੀ ਸ਼ਕਤੀ ਨੂੰ ਮਹਿਸੂਸ ਕਰੋ। ਅਬਦੁਲ ਕਲਾਮ ਜੀ ਇੱਕ ਅਜਿਹੇ ਪਲ ਵਿੱਚ ਸਨ ਜਦੋਂ ਉਹਨਾਂ ਦੀ ਜ਼ਿੰਦਗੀ ਵਿੱਚ ਅਨੇਕ ਤਣਾਅ ਅਤੇ ਉਲਝਣਾਂ ਸਨ। ਇੱਕ ਦਿਨ ਉਹਨਾਂ ਨੇ ਆਪਣੇ ਘੰਟੇ ਲਈ ਅੱਖਾਂ ਬੰਦ ਕਰਕੇ ਗਹਿਰੇ ਸਾਹ ਲੈਣੇ ਸ਼ੁਰੂ ਕਰ ਦਿੱਤੇ। ਇਹ ਇੱਕ ਆਮ ਕਿਰਿਆ ਜਾਪਦੀ ਹੈ, ਪਰ ਉਸ ਸਮੇਂ ਉਹਨਾਂ ਨੇ ਇੱਕ ਅਜਿਹਾ ਅਨੁਭਵ ਮਹਿਸੂਸ ਕੀਤਾ ਜੋ ਉਹਨਾਂ ਨੇ ਕਦੀ ਨਹੀਂ ਮਹਿਸੂਸ ਕੀਤਾ ਸੀ। ਉਹ ਦੱਸਦੇ ਹਨ ਕਿ ਇਸ ਮੌਕੇ ਉਹਨਾਂ ਨੂੰ ਇਹ ਮਹਿਸੂਸ ਹੋਇਆ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਕੁਝ ਨਾ ਕੁਝ ਮਿਸਿੰਗ ਸੀ, ਇੱਕ ਆਤਮਿਕ ਸੰਤੁਲਨ ਜੋ ਹੁਣ ਉਹ ਪ੍ਰਾਪਤ ਕਰ ਰਹੇ ਸਨ। ਇਸ ਤਜਰਬੇ ਤੋਂ ਬਾਅਦ ਉਹਨਾਂ ਨੇ ਇਹ ਨਿਰਣੇ ਲਿਆ ਕਿ ਉਹ ਪਰਮਾਨੰਦ ਸਵਾਮੀ ਦੇ ਨਾਲ ਸਮੇਂ-ਸਮੇਂ 'ਤੇ ਮਿਲਦੇ ਰਹਿਣਗੇ। ਇਹ ਸ਼ੁਰੂਆਤ ਸੀ ਇੱਕ ਵਿਗਿਆਨੀ ਅਤੇ ਆਤਮਿਕ ਜਾਗਰੂਕਤਾ ਦੀ ਯਾਤਰਾ ਲਈ। ਅਧਿਆਇ 2, ਅਸੀਂ ਉਹ ਨਹੀਂ ਹਾਂ ਜੋ ਅਸੀਂ ਸੋਚਦੇ ਹਾਂ। ਇਸ ਅਧਿਆਇ ਵਿੱਚ ਡਾਕਟਰ ਕਲਾਮ ਇੱਕ ਗਹਿਰੀ ਗੱਲ ਦੱਸਦੇ ਹਨ। ਅਸੀਂ ਅਕਸਰ ਸੋਚਦੇ ਹਾਂ ਕਿ ਅਸੀਂ ਸਭ ਤੋਂ ਵਧੀਆ ਹਾਂ, ਪਰ ਅਸਲ ਤਸਵੀਰ ਕੁਝ ਹੋਰ ਹੀ ਹੋ ਸਕਦੀ ਹੈ। ਉਹ ਇੱਕ ਸਕੂਲ ਦੀ ਉਦਾਹਰਨ ਦਿੰਦੇ ਹਨ। ਕਈ ਵਿਦਿਆਰਥੀ ਸੋਚਦੇ ਹਨ ਕਿ ਉਹ ਸਭ ਤੋਂ ਚੰਗੇ ਪੜ੍ਹਾਕੂ ਹਨ, ਪਰ ਇਮਤਿਹਾਨ ਦੇ ਨਤੀਜੇ ਦੱਸਦੇ ਹਨ ਕਿ ਹੋਰ ਵੀ ਕਈ ਵਿਦਿਆਰਥੀ ਹਨ ਜੋ ਉਹਨਾਂ ਨਾਲੋਂ ਵਧੀਆ ਹਨ। ਇਸ ਤਰ੍ਹਾਂ ਸਿਰਫ ਆਪਣੇ ਹੀ ਨਜ਼ਰੀਏ ਤੋਂ ਸਹੀ ਹੋਣ ਦਾ ਅਹਿਸਾਸ ਇਹ ਗਲਤਫਹਿਮੀ ਹੋ ਸਕਦੀ ਹੈ। ਇਹ ਗੱਲ ਅੱਜ ਦੀ ਪੀੜ੍ਹੀ 'ਤੇ ਵੀ ਲਾਗੂ ਹੁੰਦੀ ਹੈ। ਕਈ ਲੋਕ ਆਪਣੇ ਮਨ ਦੇ ਗੰਢੀ ਹੋਈ ਨਜ਼ਰੀਏ ਨਾਲ ਚੱਲਦੇ ਹਨ। ਨਾ ਹੀ ਉਹਨਾਂ ਨੂੰ ਕਿਸੇ ਹੋਰ ਦੀ ਸੁਣਨ ਦੀ ਇੱਛਾ ਹੁੰਦੀ ਹੈ ਅਤੇ ਨਾ ਹੀ ਉਹ ਆਪਣੀਆਂ ਗਲਤੀਆਂ ਵਿੱਚ ਸੁਧਾਰ ਕਰਦੇ ਹਨ। ਡਾਕਟਰ ਕਲਾਮ ਕਹਿੰਦੇ ਹਨ, ਅਸੀਂ ਆਪਣੇ ਆਪ ਨੂੰ ਦੂਜਿਆਂ ਦੀ ਨਜ਼ਰ ਨਾਲ ਜਦੋਂ ਵੇਖਦੇ ਹਾਂ, ਇਸ ਦਾ ਮਤਲਬ ਇਹ ਨਹੀਂ ਕਿ ਲੋਕਾਂ ਦੀ ਰਾਏ ਉੱਤੇ ਨਿਰਭਰ ਕਰਨਾ ਚਾਹੀਦਾ ਹੈ, ਪਰ ਇਹ ਸੁਨਿਸ਼ਚਿਤਤਾ ਕਰਨੀ ਚਾਹੀਦੀ ਹੈ ਕਿ ਅਸੀਂ ਨਿਰਪੱਖ ਹੋ ਕੇ ਆਪਣੇ ਕੰਮ ਦੀ ਜਾਂਚ ਕਰ ਰਹੇ ਹਾਂ ਜਾਂ ਨਹੀਂ। ਕਲਾਮ ਸਰ ਦੀ ਸਿੱਖਿਆ: ਆਪਣੇ ਆਪ ਦੀ ਜਾਂਚ ਕਰੋ, ਸਿਰਫ ਆਪਣੇ ਹੀ ਨਜ਼ਰੀਏ ਨੂੰ ਠੀਕ ਮੰਨ ਕੇ ਨਾ ਚੱਲੋ। ਆਪਣੀ ਗਲਤੀਆਂ ਨੂੰ ਮੰਨੋ ਅਤੇ ਉਹਨਾਂ ਵਿੱਚ ਸੁਧਾਰ ਕਰੋ। ਆਤਮਿਕਤਾ ਸਫਲਤਾ ਦੀ ਇੱਕ ਨਵੀਂ ਕੁੰਜੀ ਹੋ ਸਕਦੀ ਹੈ। ਇਹ ਗੱਲ ਤੁਹਾਡੇ ਆਪਣੇ ਜੀਵਨ ਵਿੱਚ ਲਾਗੂ ਹੁੰਦੀ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਤੁਸੀਂ ਆਪਣੇ ਆਪ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ? ਅਧਿਆਇ 3, ਸ਼ਾਂਤੀ ਤਦੋਂ ਮਿਲਦੀ ਹੈ ਜਦੋਂ ਇਹ ਵੰਡੀ ਜਾਏ। ਅਸੀਂ ਅਕਸਰ ਦੇਖਦੇ ਹਾਂ ਕਿ ਬੜੇ ਸਾਰੇ ਲੋਕ ਆਪਣੇ ਆਸ-ਪਾਸ ਜੋ ਵੀ ਗਿਆਨ, ਸੰਸਾਧਨ ਜਾਂ ਅਨੁਭਵ ਹੁੰਦੇ ਹਨ, ਉਹਨਾਂ ਨੂੰ ਸਿਰਫ ਆਪਣੇ ਤੱਕ ਰੱਖਣਾ ਚਾਹੁੰਦੇ ਹਨ, ਪਰ ਅਸਲ ਵਿੱਚ ਗਿਆਨ ਜਾਂ ਸੰਤੋਖ ਵੰਡਣ ਨਾਲ ਹੀ ਵੱਧਦੇ ਹਨ। APJ Abdul Kalam ਹਮੇਸ਼ਾ ਦੂਜਿਆਂ ਦੀ ਮਦਦ ਕਰਨ ਵਿੱਚ ਵਿਸ਼ਵਾਸ ਰੱਖਦੇ ਸਨ। ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਆਪਣੇ ਦੇਸ਼ ਦੀ ਭਲਾਈ ਲਈ ਸਮਰਪਿਤ ਕੀਤੀ।
ਉਹ ਕਹਿੰਦੇ ਸਨ ਕਿ ਜਿਸ ਤਰ੍ਹਾਂ ਗਿਆਨ ਵੰਡਣ ਨਾਲ ਵੱਧਦਾ ਹੈ, ਠੀਕ ਉਸੇ ਤਰ੍ਹਾਂ ਸ਼ਾਂਤੀ ਵੀ ਵੰਡਣ ਨਾਲ ਵੱਧਦੀ ਹੈ। ਸ਼ਾਂਤੀ ਅੰਦਰੂਨੀ ਹੋਣੀ ਚਾਹੀਦੀ ਹੈ, ਜੋ ਅਸੀਂ ਆਪਣੇ ਕੰਮ ਅਤੇ ਜੀਵਨ ਦੇ ਉਦੇਸ਼ ਵਿੱਚ ਲੱਭ ਸਕਦੇ ਹਾਂ। ਕਲਾਮ ਸਾਹਿਬ ਨੇ Pramukh Swamiji ਤੋਂ ਪੁੱਛਿਆ ਕਿ ਸ਼ਾਂਤੀ ਦਾ ਅਸਲੀ ਅਰਥ ਕੀ ਹੈ? ਸਵਾਮੀ ਜੀ ਨੇ ਕਿਹਾ, ਸ਼ਾਂਤੀ ਕਿਸੇ ਪਹਾੜ 'ਤੇ ਜਾ ਕੇ ਬੈਠਣ ਜਾਂ ਸੰਨਿਆਸ ਵਿੱਚ ਨਹੀਂ ਮਿਲਦੀ। ਇਹ ਅਸੀਂ ਆਪਣੇ ਕੰਮ, ਆਪਣੇ ਉਦੇਸ਼ ਅਤੇ ਆਪਣੇ ਵਿਅਕਤੀਗਤ ਸੰਤੋਖ ਵਿੱਚ ਲੱਭ ਸਕਦੇ ਹਾਂ। ਜੇ ਅਸੀਂ ਆਪਣੇ ਕੰਮ ਮਨ ਲਾ ਕੇ ਕਰੀਏ ਤਾਂ ਅਸੀਂ ਸ਼ਾਂਤੀ ਮਹਿਸੂਸ ਕਰ ਸਕਦੇ ਹਾਂ। ਅੱਜ ਦੇ ਸਮਾਜ ਵਿੱਚ ਬੜੇ ਸਾਰੇ ਲੋਕੀ ਅਸੰਤੁਸ਼ਟ ਹਨ ਕਿਉਂਕਿ ਉਹ ਉਹੀ ਕੰਮ ਕਰ ਰਹੇ ਹਨ ਜੋ ਉਹਨਾਂ ਨੂੰ ਪਸੰਦ ਨਹੀਂ। ਇਹ ਅਸੰਤੁਸ਼ਟੀ ਉਹਨਾਂ ਦੀ ਜ਼ਿੰਦਗੀ ਵਿੱਚ ਬੇਚੈਨੀ ਲਿਆਉਂਦੀ ਹੈ। ਕਲਾਮ ਸਾਹਿਬ ਕਹਿੰਦੇ ਹਨ ਕਿ ਜੇ ਅਸੀਂ ਵਿਸ਼ਵਾਸ ਕਰਨਾ ਚਾਹੁੰਦੇ ਹਾਂ ਤਾਂ ਆਪਣਾ ਮਨ ਸ਼ਾਂਤ ਰੱਖਣਾ ਪਵੇਗਾ ਅਤੇ ਉਹ ਕੰਮ ਕਰਨਾ ਪਵੇਗਾ ਜੋ ਸਾਨੂੰ ਖੁਸ਼ੀ ਦੇਵੇ। ਉਹ ਆਪਣੇ ਦਫ਼ਤਰ ਵਿੱਚ ਹਰੇਕ ਦਿਨ ਕਈ ਸਮੱਸਿਆਵਾਂ ਦਾ ਸਾਹਮਣਾ ਕਰਦੇ ਸਨ, ਪਰ ਉਹਨਾਂ ਨੇ ਹੌਲੀ-ਹੌਲੀ ਆਪਣੇ ਕੰਮ ਵਿੱਚ ਆਨੰਦ ਲੱਭਣਾ ਸ਼ੁਰੂ ਕੀਤਾ। ਉਹਨਾਂ ਨੇ ਨੈਗੇਟਿਵ ਚੀਜ਼ਾਂ ਤੋਂ ਧਿਆਨ ਹਟਾ ਕੇ ਆਪਣੇ ਸਾਥੀਆਂ ਦੀਆਂ ਚੰਗੀਆਂ ਗੱਲਾਂ ਵੱਲ ਧਿਆਨ ਦੇਣਾ ਸ਼ੁਰੂ ਕੀਤਾ। ਇਸ ਤਰੀਕੇ ਨਾਲ ਉਹਨਾਂ ਨੇ ਆਪਣੇ ਕੰਮ ਵਿੱਚ ਸ਼ਾਂਤੀ ਅਤੇ ਸੁੱਖ ਲੱਭਿਆ। ਇਸ ਅਧਿਆਇ ਵਿੱਚ ਮੁੱਖ ਸਿੱਖ ਇਹ ਹੈ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਉਹ ਕੰਮ ਕਰੀਏ ਜੋ ਸਾਨੂੰ ਖੁਸ਼ੀ ਅਤੇ ਸੰਤੋਖ ਦੇਵੇ। ਜੇ ਅਸੀਂ ਸ਼ਾਂਤੀ ਚਾਹੁੰਦੇ ਹਾਂ ਤਾਂ ਇਹ ਸਿਰਫ ਆਪਣੇ ਲਈ ਨਹੀਂ, ਸਗੋਂ ਦੂਜਿਆਂ ਨਾਲ ਵੰਡਣ ਦੀ ਵੀ ਇੱਕ ਆਦਤ ਬਣਾਉਣੀ ਚਾਹੀਦੀ ਹੈ। ਅਧਿਆਇ 4, ਵਿਸ਼ਵਾਸ ਅਸੀਂ ਕਰ ਸਕਦੇ ਹਾਂ। ਅਬਦੁਲ ਕਲਾਮ ਜੀ ਆਪਣੇ ਜੀਵਨ ਦੇ ਤਜਰਬਿਆਂ ਤੋਂ ਦੱਸਦੇ ਹਨ ਕਿ ਉਹਨਾਂ ਨੇ ਅਕਸਰ ਕੁਝ ਚੈਲੰਜਾਂ ਨੂੰ ਦੇਖ ਕੇ ਸੋਚਿਆ ਕਿ ਇਹ ਉਹ ਨਹੀਂ ਕਰ ਸਕਦੇ। ਕਈ ਵਾਰ ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਨਤੀਜਾ ਨਾ ਆਉਣ 'ਤੇ ਛੱਡ ਦਿੱਤਾ। ਪਰ Pramukh Swamiji ਨਾਲ ਮਿਲਣ ਤੋਂ ਬਾਅਦ ਉਹਨਾਂ ਨੂੰ ਸਮਝ ਆਈ ਕਿ ਚੈਲੰਜਾਂ ਨੂੰ ਸਵੀਕਾਰ ਕਰਨਾ ਕਿੰਨਾ ਮਹੱਤਵਪੂਰਨ ਹੁੰਦਾ ਹੈ। ਸਵਾਮੀ ਜੀ ਸਮਝਾਉਂਦੇ ਹਨ ਕਿ ਜੇ ਅਸੀਂ ਕਿਸੇ ਚੈਲੰਜ ਨੂੰ ਅਪਣਾਉਂਦੇ ਹਾਂ ਤਾਂ ਦੋ ਗੱਲਾਂ ਹੋ ਸਕਦੀਆਂ ਹਨ: ਜਾਂ ਤਾਂ ਤੁਸੀਂ ਜਿੱਤ ਜਾਵੋਗੇ ਜਾਂ ਤੁਸੀਂ ਕੁਝ ਨਵਾਂ ਸਿੱਖੋਗੇ। ਪਰ ਜੇ ਤੁਸੀਂ ਉਹ ਚੈਲੰਜ ਹੀ ਅਪਣਾਇਆ ਨਹੀਂ ਤਾਂ ਨਾ ਹੀ ਜਿੱਤ ਸਕਦੇ ਹੋ ਅਤੇ ਨਾ ਹੀ ਤੁਸੀਂ ਸਿੱਖ ਸਕਦੇ ਹੋ। ਇਹਨਾਂ ਚੈਲੰਜਾਂ ਨੂੰ ਜ਼ਿੰਦਗੀ ਦਾ ਹਿੱਸਾ ਬਣਾਉਣਾ ਜ਼ਰੂਰੀ ਹੈ, ਕਿਉਂਕਿ ਇਤਿਹਾਸ ਵਿੱਚ ਉਹੀ ਲੋਕ ਵੱਡਿਆਂ ਉਪਰਾਲਿਆਂ ਤੱਕ ਪਹੁੰਚੇ ਹਨ ਜਿਨ੍ਹਾਂ ਨੇ ਹਰ ਦਿਨ ਕੁਝ ਨਵਾਂ ਸਿੱਖਣ ਦੀ ਕੋਸ਼ਿਸ਼ ਕੀਤੀ। ਹਰ ਵਿਅਕਤੀ ਦੇ ਜੀਵਨ ਵਿੱਚ ਚੈਲੰਜ ਆਉਂਦੇ ਹਨ। ਇਹ ਅਸੀਂ ਹੀ ਚੁਣਦੇ ਹਾਂ ਕਿ ਅਸੀਂ ਉਹਨਾਂ ਨੂੰ ਮੰਨਦੇ ਹਾਂ ਜਾਂ ਉਹਨਾਂ ਤੋਂ ਪਿੱਛੇ ਹਟ ਜਾਂਦੇ ਹਾਂ। ਜੇ ਅਸੀਂ ਉਹਨਾਂ ਚੈਲੰਜਾਂ ਨੂੰ ਗ੍ਰਹਿਣ ਕਰਦੇ ਹਾਂ ਅਤੇ ਲੜਦੇ ਹਾਂ ਤਾਂ ਤੁਹਾਡੀ ਸਫਲਤਾ ਦੀ ਸੰਭਾਵਨਾ ਵੱਧ ਜਾਂਦੀ ਹੈ, ਪਰ ਜੇ ਤੁਸੀਂ ਉਹਨਾਂ ਤੋਂ ਭੱਜਦੇ ਹੋ ਤਾਂ ਤੁਸੀਂ ਉੱਥੇ ਹੀ ਰਹਿ ਜਾਓਗੇ ਜਿੱਥੇ ਤੁਸੀਂ ਹੋ।
ਇਸ ਦੀ ਸਭ ਤੋਂ ਵੱਡੀ ਮਿਸਾਲ ਖੁਦ APJ Abdul Kalam ਜੀ ਹਨ। ਉਹ ਬਚਪਨ ਤੋਂ ਹੀ ਭਾਰਤੀ ਵਾਯੂ ਸੈਨਾ ਵਿੱਚ ਪਾਇਲਟ ਬਣਨ ਦੀ ਇੱਛਾ ਰੱਖਦੇ ਸਨ, ਪਰ ਉਹ ਆਪਣਾ ਇਹ ਸੁਪਨਾ ਪੂਰਾ ਨਹੀਂ ਕਰ ਸਕੇ। ਉਹਨਾਂ ਨੇ ਪਾਇਲਟ ਬਣਨ ਦੀ ਕੋਸ਼ਿਸ਼ ਕੀਤੀ ਪਰ ਅਸਫਲ ਰਹੇ, ਪਰ ਉਹਨਾਂ ਨੇ ਹਾਰ ਨਹੀਂ ਮੰਨੀ। ਉਹਨਾਂ ਨੇ ਆਪਣੀ ਕੋਸ਼ਿਸ਼ ਜਾਰੀ ਰੱਖੀ, DRDO ਵਿੱਚ ਵੱਡੀ ਪੋਸਟ ਹਾਸਿਲ ਕੀਤੀ ਅਤੇ ਆਖਿਰਕਾਰ ਭਾਰਤ ਦੇ ਰਾਸ਼ਟਰਪਤੀ ਬਣਨ ਤੱਕ ਦੀ ਯਾਤਰਾ ਤੈਅ ਕੀਤੀ। ਕਲਾਮ ਜੀ ਦਾ ਜੀਵਨ ਸਾਨੂੰ ਸਿਖਾਉਂਦਾ ਹੈ ਕਿ ਹਰ ਚੈਲੰਜ ਇੱਕ ਨਵਾਂ ਮੌਕਾ ਹੁੰਦਾ ਹੈ। ਸਾਨੂੰ ਵੀ ਆਪਣੇ ਜੀਵਨ ਵਿੱਚ ਚੈਲੰਜਾਂ ਨੂੰ ਸਵੀਕਾਰ ਕਰਨਾ ਚਾਹੀਦਾ ਹੈ, ਕੋਸ਼ਿਸ਼ ਜਾਰੀ ਰੱਖਣੀ ਚਾਹੀਦੀ ਹੈ ਅਤੇ ਆਤਮ ਵਿਸ਼ਵਾਸ ਰੱਖਣਾ ਚਾਹੀਦਾ ਹੈ। ਅਸੀਂ ਕਰ ਸਕਦੇ ਹਾਂ। ਅਧਿਆਇ 5, ਆਤਮ ਅਨੁਸ਼ਾਸਨ, ਸਫਲਤਾ ਦਾ ਇੱਕ ਮਾਤਰ ਮਾਰਗ। ਅਬਦੁਲ ਕਲਾਮ ਜੀ ਕਹਿੰਦੇ ਹਨ ਕਿ ਆਤਮ ਅਨੁਸ਼ਾਸਨ, ਸੈਲਫ ਡਿਸਪਲਿਨ ਦੇ ਨਾਲ ਹਰ ਚੀਜ਼ ਸੰਭਵ ਹੈ। ਜੇਕਰ ਤੁਸੀਂ ਆਪਣੇ ਜੀਵਨ ਵਿੱਚ ਸਵੈ ਅਨਿਸ਼ਚਿਤ ਹੋ ਤਾਂ ਕੋਈ ਵੀ ਕੰਮ ਤੁਹਾਡੇ ਲਈ ਮੁਸ਼ਕਿਲ ਨਹੀਂ ਰਹਿੰਦਾ। ਕਲਾਮ ਜੀ ਦੇ ਬਚਪਨ ਤੋਂ ਹੀ ਇਹ ਗੁਣ ਉਹਨਾਂ ਦੀ ਸ਼ਖਸੀਅਤ ਦਾ ਹਿੱਸਾ ਬਣ ਗਿਆ ਸੀ। ਉਹ ਹਮੇਸ਼ਾ ਆਪਣੇ ਕੰਮ ਨੂੰ ਸਮੇਂ 'ਤੇ ਕਰਦੇ ਅਤੇ ਕਿਸੇ ਵੀ ਵਿਅਰਥ ਦੇਰੀ ਤੋਂ ਬਚਦੇ। ਇਹ ਆਦਤ ਉਹਨਾਂ ਦੀਆਂ ਉਪਲਬਧੀਆਂ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਬਣੀ। ਆਤਮ ਅਨੁਸ਼ਾਸਨ, ਆਲਸੀਪਨ ਨੂੰ ਖਤਮ ਕਰਨਾ। Pramukh Swamiji ਨਾਲ ਮਿਲਣ ਤੋਂ ਬਾਅਦ ਕਲਾਮ ਜੀ ਦੇ ਆਤਮ ਅਨੁਸ਼ਾਸਨ ਬਾਰੇ ਵਿਚਾਰ ਹੋਰ ਵੀ ਮਜ਼ਬੂਤ ਹੋ ਗਏ। ਸਵਾਮੀ ਜੀ ਕਹਿੰਦੇ ਹਨ ਕਿ ਆਤਮ ਅਨੁਸ਼ਾਸਨ ਇਨਸਾਨ ਦੇ ਅੰਦਰ ਦੀ ਆਲਸਪੁਣੇ ਨੂੰ ਦੂਰ ਕਰਨ ਵਿੱਚ ਸਹਾਇਤਾ ਕਰਦਾ ਹੈ। ਇਹ ਆਦਤ ਤੁਹਾਨੂੰ ਉਹ ਕੰਮ ਵੀ ਕਰਵਾਉਂਦੀ ਹੈ ਜੋ ਸ਼ਾਇਦ ਤੁਹਾਨੂੰ ਉਸ ਸਮੇਂ ਪਸੰਦ ਨਾ ਹੋਣ, ਪਰ ਉਹ ਤੁਹਾਡੀ ਲੰਮੇ ਸਮੇਂ ਦੀ ਕਾਮਯਾਬੀ ਲਈ ਜ਼ਰੂਰੀ ਹੁੰਦੇ ਹਨ। ਇਸ ਗੱਲ ਵਿੱਚ ਅਸੀਂ ਵਿਦਿਆਰਥੀਆਂ ਦੇ ਜੀਵਨ ਵਿੱਚ ਦੇਖ ਸਕਦੇ ਹਾਂ। ਹੋ ਸਕਦਾ ਹੈ ਪੜ੍ਹਨਾ ਉਹਨਾਂ ਲਈ ਮਨਪਸੰਦ ਨਾ ਹੋਵੇ, ਪਰ ਜੇਕਰ ਉਹ ਪ੍ਰੀਖਿਆ ਵਿੱਚ ਚੰਗੇ ਨੰਬਰ ਲੈਣਾ ਚਾਹੁੰਦੇ ਹਨ ਤਾਂ ਉਹਨਾਂ ਨੂੰ ਪੜ੍ਹਾਈ ਕਰਨੀ ਪਵੇਗੀ। ਇਹ ਆਤਮ ਅਨੁਸ਼ਾਸਨ ਹੈ। ਖੁਸ਼ੀ ਵਿਰੁੱਧ ਆਨੰਦ। ਸਵਾਮੀ ਜੀ ਦੱਸਦੇ ਹਨ ਕਿ ਜੀਵਨ ਵਿੱਚ ਦੋ ਕਿਸਮ ਦੀਆਂ ਸੰਤੁਸ਼ਟੀਆਂ ਹੁੰਦੀਆਂ ਹਨ, ਖੁਸ਼ੀ ਅਤੇ ਆਨੰਦ। ਖੁਸ਼ੀ ਇਹ ਲੰਮੇ ਸਮੇਂ ਤੱਕ ਰਹਿੰਦੀ ਹੈ ਕਿਉਂਕਿ ਇਹ ਤੁਹਾਡੀਆਂ ਸਹੀ ਆਦਤ ਅਤੇ ਆਤਮਿਕ ਅਨੁਸ਼ਾਸਨ ਦਾ ਨਤੀਜਾ ਹੁੰਦੀ ਹੈ। ਆਨੰਦ ਇਹ ਸਿਰਫ ਕੁਝ ਸਮੇਂ ਲਈ ਹੁੰਦੀ ਹੈ, ਪਰ ਲੰਮੇ ਸਮੇਂ ਲਈ ਇਹ ਤੁਹਾਡੇ ਉੱਤੇ ਨੈਗੇਟਿਵ ਪ੍ਰਭਾਵ ਪਾ ਸਕਦਾ ਹੈ। ਉਦਾਹਰਨ ਵਜੋਂ, ਜੇਕਰ ਕੋਈ ਵਿਅਕਤੀ ਮੋਟਾਪੇ ਤੋਂ ਪੀੜਿਤ ਹੈ ਅਤੇ ਪਤਲਾ ਹੋਣਾ ਚਾਹੁੰਦਾ ਹੈ ਤਾਂ ਉਸ ਨੂੰ ਆਪਣੇ ਖਾਣ ਪੀਣ ਦੀ ਆਦਤ 'ਤੇ ਕੰਟਰੋਲ ਕਰਨਾ ਪਵੇਗਾ ਅਤੇ ਰੋਜ਼ ਵਰਜਿਸ਼ ਕਰਨੀ ਪਵੇਗੀ। ਸ਼ੁਰੂਆਤ ਵਿੱਚ ਇਹ ਸਭ ਔਖਾ ਲੱਗਦਾ ਹੈ, ਪਰ ਇਹ ਉਸ ਦੀ ਲੰਮੇ ਸਮੇਂ ਦੀ ਸਿਹਤ ਲਈ ਫਾਇਦੇਮੰਦ ਹੋਵੇਗਾ। ਪਰ ਜੇਕਰ ਉਹ ਆਪਣੇ ਮਨਪਸੰਦ ਜੰਕ ਫੂਡ ਖਾਣ 'ਤੇ ਜ਼ੋਰ ਦੇਵੇ ਤਾਂ ਸ਼ਾਇਦ ਉਸ ਨੂੰ ਥੋੜ੍ਹੀ ਦੇਰ ਲਈ ਆਨੰਦ ਮਿਲੇ, ਪਰ ਉਹ ਆਉਣ ਵਾਲੇ ਸਮੇਂ ਵਿੱਚ ਉਸ ਦੀ ਸਿਹਤਮੰਦ ਜੀਵਨ ਦੀ ਉਮੀਦ ਘੱਟ ਜਾਵੇਗੀ। ਸਿੱਖ। ਇਸ ਅਧਿਆਇ ਤੋਂ ਇਹ ਸਿੱਖ ਮਿਲਦੀ ਹੈ ਕਿ ਸਾਡੇ ਜੀਵਨ ਵਿੱਚ ਆਤਮਿਕ ਅਨੁਸ਼ਾਸਨ ਬੜਾ ਜ਼ਰੂਰੀ ਹੈ।
ਇਹ ਸਾਨੂੰ ਵਿਅਰਥ ਆਨੰਦ ਤੋਂ ਬਚਾ ਕੇ ਲੰਮੇ ਸਮੇਂ ਦੀ ਖੁਸ਼ੀ ਅਤੇ ਸਫਲਤਾ ਵੱਲ ਲੈ ਜਾਂਦਾ ਹੈ। ਜੇਕਰ ਅਸੀਂ ਲਗਾਤਾਰ ਅਨੁਸ਼ਾਸਨ ਤੇ ਧਿਆਨ ਦਿੰਦੇ ਰਹੀਏ ਤਾਂ ਸਫਲਤਾ ਅਟੱਲ ਹੈ। ਅਧਿਆਇ 3, ਇੱਕ ਲੀਡਰ ਦੀ ਨਜ਼ਰ। ਤੁਸੀਂ ਜਿਹੜਾ ਵੀ ਵਿਚਾਰ ਆਪਣੇ ਮਨ ਵਿੱਚ ਪੈਦਾ ਕਰਦੇ ਹੋ, ਉਹੋ ਜਿਹਾ ਤੁਹਾਡਾ ਜੀਵਨ ਬਣ ਜਾਂਦਾ ਹੈ। ਅਬਦੁਲ ਕਲਾਮ। ਇਸ ਅਧਿਆਇ ਵਿੱਚ ਅਬਦੁਲ ਕਲਾਮ ਜੀ ਇਸ ਵਿੱਚ ਇਹ ਸਿੱਖ ਦਿੰਦੇ ਹਨ ਕਿ ਜੀਵਨ ਵਿੱਚ ਨਿਡਰਤਾ ਬੜੀ ਜ਼ਰੂਰੀ ਹੈ। ਜਦੋਂ ਵੀ ਕੋਈ ਮੁਸ਼ਕਿਲ ਆਉਂਦੀ ਹੈ ਤਾਂ ਇਹ ਤੁਹਾਡੇ ਦ੍ਰਿੜ ਨਿਸ਼ਚੇ ਅਤੇ ਸਮੱਸਿਆ ਹੱਲ ਕਰਨ ਦੀ ਯੋਗਤਾ ਦੀ ਪਰਖ ਹੁੰਦੀ ਹੈ। Pramukh Swamiji ਇੱਕ ਉਤਕ੍ਰਿਸ਼ਟ ਮੈਂਟਰ। Pramukh Swamiji ਕਲਾਮ ਜੀ ਦੇ ਸਿਰਫ ਮਿੱਤਰ ਹੀ ਨਹੀਂ, ਬਲਕਿ ਉਹਨਾਂ ਦੇ ਮੈਂਟਰ ਵੀ ਸਨ। ਉਹ ਹਮੇਸ਼ਾ ਕਲਾਮ ਜੀ ਨੂੰ ਸਲਾਹ ਦਿੰਦੇ ਸਨ, ਤੁਸੀਂ ਕੋਈ ਵੀ ਚੈਲੰਜ ਆਉਣ ਤੇ ਕਦੇ ਨਾ ਡਰੋ, ਬਲਕਿ ਸ਼ਾਂਤ ਮਨ ਨਾਲ ਉਸ ਚੈਲੰਜ ਦਾ ਹੱਲ ਲੱਭੋ। ਨਿਡਰਤਾ ਦੀ ਅਹਿਮੀਅਤ। ਜਦੋਂ ਕਲਾਮ ਜੀ ਭਾਰਤ ਦੇ ਰਾਸ਼ਟਰਪਤੀ ਬਣੇ ਤਾਂ ਉਹਨਾਂ ਨੇ ਭਾਰਤ ਦੀ ਤਰੱਕੀ ਅਤੇ ਗਰੀਬੀ ਦੂਰ ਕਰਨ ਵਾਸਤੇ ਕਈ ਨਵੀਆਂ ਨੀਤੀਆਂ ਬਣਾਉਣ ਦਾ ਯਤਨ ਕੀਤਾ, ਪਰ ਇਹ ਨਵੀਆਂ ਨੀਤੀਆਂ ਨੂੰ ਲਾਗੂ ਕਰਨ ਦੇ ਦੌਰਾਨ ਉਹਨਾਂ ਨੂੰ ਬੜੀਆਂ ਸਾਰੀਆਂ ਅੜਚਣਾਂ ਆਈਆਂ। ਇੱਕ ਵਾਰ ਕਲਾਮ ਜੀ ਨੇ Pramukh Swamiji ਨੂੰ ਪੁੱਛਿਆ, ਭਾਰਤ ਵਿੱਚ ਗਰੀਬੀ ਕਿਵੇਂ ਦੂਰ ਹੋ ਸਕਦੀ ਹੈ? ਇਹ ਬੜਾ ਮੁਸ਼ਕਿਲ ਕੰਮ ਲੱਗਦਾ ਹੈ, ਮੈਨੂੰ ਨਹੀਂ ਲੱਗਦਾ ਹੈ ਕਿ ਇਹ ਸੰਭਵ ਹੋ ਪਾਵੇਗਾ। Pramukh Swamiji ਨੇ ਜਵਾਬ ਦਿੱਤਾ, ਜੇ ਤੁਸੀਂ ਇਹ ਚੈਲੰਜ ਅਪਣਾ ਲੈਂਦੇ ਹੋ ਤਾਂ ਤੁਸੀਂ ਇੱਕ ਨਵੇਂ ਉਚਾਈ ਦੇ ਪੱਧਰ ਤੇ ਪਹੁੰਚ ਸਕਦੇ ਹੋ, ਪਰ ਜੇ ਤੁਸੀਂ ਡਰ ਗਏ ਤਾਂ ਤੁਸੀਂ ਉੱਥੇ ਹੀ ਰਹਿ ਜਾਓਗੇ ਜਿੱਥੇ ਤੁਸੀਂ ਹੁਣ ਹੋ। ਨਿਡਰਤਾ ਦੀ ਸ਼ਕਤੀ। Pramukh Swamiji ਦੀ ਗੱਲ ਨੂੰ ਮੰਨਦੇ ਹੋਏ ਕਲਾਮ ਜੀ ਨੇ ਵੀ ਵਿਜ਼ਨ 2020 ਤਿਆਰ ਕੀਤਾ, ਜਿਸ ਵਿੱਚ ਭਾਰਤ ਦੀ ਗਰੀਬੀ ਦੂਰ ਕਰਨ ਲਈ ਕਈ ਵਿਕਾਸ ਯੋਜਨਾਵਾਂ ਸ਼ਾਮਿਲ ਸਨ। ਇਹ ਸਾਡੀ ਸਮਝ ਲਈ ਬੜੀ ਵੱਡੀ ਸਿੱਖ ਹੈ। ਅਸੀਂ ਅਸੀਮ ਸੰਭਾਵਨਾਵਾਂ ਨਾਲ ਭਰੇ ਹਾਂ। ਜੇਕਰ ਤੁਸੀਂ ਨਿਡਰ ਤੇ ਚੈਲੰਜ ਲੈਂਦੇ ਹੋ ਤਾਂ ਤੁਸੀਂ ਨਵੀਂ ਉਚਾਈਆਂ ਤੇ ਪਹੁੰਚ ਸਕਦੇ ਹੋ। ਡਰ ਤੇ ਸ਼ੱਕ ਤੁਹਾਡੀ ਤਰੱਕੀ ਰੋਕ ਸਕਦੇ ਹਨ, ਪਰ ਸਮੱਸਿਆਵਾਂ ਦਾ ਹੱਲ ਲੱਭਣ ਦੀ ਸੋਚ ਤੁਹਾਨੂੰ ਅੱਗੇ ਵਧਾ ਸਕਦੀ ਹੈ। ਪਹਾੜ ਅਤੇ ਹਾਲਾਤ, ਇੱਕ ਉਦਾਹਰਣ। ਕਲਾਮ ਜੀ ਇਹ ਗੱਲ ਇੱਕ ਉਦਾਹਰਣ ਨਾਲ ਸਮਝਾਉਂਦੇ ਹਨ ਕਿ ਮੰਨ ਲਓ ਤੁਹਾਡੇ ਸਾਹਮਣੇ ਇੱਕ ਵੱਡਾ ਪਹਾੜ ਹੈ। ਹੁਣ ਤੁਸੀਂ ਦੋ ਚੀਜ਼ਾਂ ਕਰ ਸਕਦੇ ਹੋ: ਉਸ ਪਹਾੜ ਨੂੰ ਦੇਖ ਕੇ ਡਰੋ ਅਤੇ ਪਰੇਸ਼ਾਨ ਰਹੋ, ਜਾਂ ਫਿਰ ਸ਼ਾਂਤ ਹੋ ਕੇ ਸੋਚੋ ਕਿ ਇਹ ਪਹਾੜ ਕਿਵੇਂ ਪਾਰ ਕੀਤਾ ਜਾਵੇ। ਜੀਵਨ ਵਿੱਚ ਉਹੀ ਲੋਕ ਅੱਗੇ ਵਧਦੇ ਹਨ ਜੋ ਹਮੇਸ਼ਾ ਦੂਜੇ ਵਿਕਲਪ ਨੂੰ ਚੁਣਦੇ ਹਨ। ਸਿੱਖ: ਜੀਵਨ ਵਿੱਚ ਨਿਡਰ ਬਣੋ। ਇਸ ਅਧਿਆਇ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਮੁਸ਼ਕਿਲਾਂ ਤੋਂ ਡਰਨ ਦੀ ਬਜਾਏ ਹਮੇਸ਼ਾ ਸ਼ਾਂਤ ਹੋ ਕੇ ਹੱਲ ਲੱਭੋ, ਨਿਡਰ ਬਣੋ, ਹਮੇਸ਼ਾ ਹੱਲ ਖੋਜੋ ਅਤੇ ਆਪਣੀ ਮੰਜ਼ਿਲ ਵੱਲ ਵਧਦੇ ਰਹੋ। ਨਿਸ਼ਕਰਸ਼। ਦੋਸਤੋ, ਮੈਨੂੰ ਉਮੀਦ ਹੈ ਕਿ ਤੁਸੀਂ ਇਹਨਾਂ ਸਭ ਪਾਠਾਂ ਤੋਂ ਬੜਾ ਕੁਝ ਸਿੱਖਿਆ ਹੋਵੇਗਾ। ਹੇਠਾਂ ਤੁਸੀਂ ਸਭ ਤੋਂ ਮਹੱਤਵਪੂਰਨ ਸਿੱਖਿਆਵਾਂ ਨੂੰ ਇੱਕ ਵਾਰੀ ਫਿਰ ਤੋਂ ਸੁਣੋ। ਨੰਬਰ 1, ਅੱਜ ਤੇ ਧਿਆਨ ਦਿਓ, ਭਵਿੱਖ ਦੀ ਚਿੰਤਾ ਕਰਨਾ ਛੱਡ ਦਿਓ, ਕਿਉਂਕਿ ਤੁਹਾਡੀ ਮਿਹਨਤ ਅਤੇ ਅੱਜ ਦੀਆਂ ਕੋਸ਼ਿਸ਼ਾਂ ਹੀ ਤੁਹਾਡਾ ਭਵਿੱਖ ਬਣਾਉਣਗੀਆਂ। ਨੰਬਰ 2, ਤੁਸੀਂ ਉਹ ਨਹੀਂ ਹੋ ਜੋ ਤੁਸੀਂ ਸੋਚਦੇ ਹੋ, ਤੁਸੀਂ ਉਹ ਹੋ ਜੋ ਤੁਸੀਂ ਕਰਦੇ ਹੋ।
ਆਪਣੇ ਵਿਚਾਰਾਂ ਨੂੰ ਕਾਰਵਾਈ ਵਿੱਚ ਬਦਲੋ, ਨਾ ਕਿ ਸਿਰਫ ਸੋਚ-ਸੋਚ ਕੇ ਸਮਾਂ ਬਰਬਾਦ ਕਰੋ। ਨੰਬਰ 3, ਹਮੇਸ਼ਾ ਦੂਜੇ ਦੇ ਪੱਖ ਤੋਂ ਸੋਚੋ। ਦੂਜਿਆਂ ਦੀ ਦ੍ਰਿਸ਼ਟੀਕੋਣ ਨੂੰ ਸਮਝੋ। ਇਹ ਤੁਹਾਡੀ ਸਮਝਦਾਰੀ ਅਤੇ ਸਹਾਨੁਭੂਤੀ ਨੂੰ ਵਧਾਏਗਾ। ਨੰਬਰ 4, ਆਪਣੀਆਂ ਗਲਤੀਆਂ ਨੂੰ ਪਛਾਣੋ ਅਤੇ ਉਹਨਾਂ ਤੋਂ ਸਿੱਖੋ। ਗਲਤੀਆਂ ਦੀ ਨਿੰਦਾ ਨਾ ਕਰੋ, ਉਹਨਾਂ ਤੋਂ ਸਿੱਖਣ ਦੀ ਆਦਤ ਬਣਾਓ। ਨੰਬਰ 5, ਸ਼ਾਂਤੀ ਵੰਡਣ ਨਾਲ ਵੱਧਦੀ ਹੈ। ਜਦੋਂ ਤੁਸੀਂ ਦੂਜਿਆਂ ਦੀ ਮਦਦ ਕਰਦੇ ਹੋ ਤਾਂ ਤੁਹਾਡੇ ਜੀਵਨ ਵਿੱਚ ਵੀ ਸ਼ਾਂਤੀ ਅਤੇ ਖੁਸ਼ਹਾਲੀ ਆਉਂਦੀ ਹੈ। ਨੰਬਰ 5, ਚੈਲੰਜਸ ਨੂੰ ਸਵੀਕਾਰ ਕਰੋ। ਚੈਲੰਜਸ ਤਕਲੀਫਾਂ ਲਿਆਉਂਦੇ ਹਨ, ਪਰ ਉਹਨਾਂ ਨੂੰ ਜਿੱਤਣ ਵਾਲੇ ਲੋਕ ਹੀ ਅੱਗੇ ਵੱਧਦੇ ਹਨ। ਨੰਬਰ 6, ਜੇਕਰ ਤੁਸੀਂ ਇੱਕ ਚੈਲੰਜ ਅਪਣਾਓ ਤਾਂ ਤੁਹਾਡੇ ਕੋਲ ਦੋ ਹੀ ਨਤੀਜੇ ਹੋਣਗੇ, ਤੁਸੀਂ ਜਿੱਤੋਗੇ ਜਾਂ ਤੁਸੀਂ ਕੁਝ ਨਵਾਂ ਸਿੱਖੋਗੇ। ਦੋਵੇਂ ਹੀ ਹਾਲਾਤਾਂ ਵਿੱਚ ਤੁਸੀਂ ਅੱਗੇ ਵੱਧਦੇ ਹੋ। ਸੈਲਫ ਡਿਸਿਪਲਿਨ ਸਭ ਤੋਂ ਵੱਧ ਜ਼ਰੂਰੀ ਹੈ। ਆਤਮ ਅਨੁਸ਼ਾਸਨ ਤੁਹਾਡੀ ਆਲਸ ਨੂੰ ਦੂਰ ਕਰਦਾ ਹੈ ਅਤੇ ਤੁਹਾਨੂੰ ਸਫਲਤਾ ਦੀ ਰਾਹ ਤੇ ਲੈ ਜਾਂਦਾ ਹੈ। ਨੰਬਰ 6, ਕਦੇ ਵੀ ਕਿਸੇ ਵੀ ਹਾਲਾਤ ਤੋਂ ਨਾ ਡਰੋ। ਡਰ ਦੀ ਬਜਾਏ ਸ਼ਾਂਤ ਹੋ ਕੇ ਹੱਲ ਲੱਭੋ, ਨਿਡਰ ਬਣੋ, ਅੱਗੇ ਵਧੋ। ਆਖਰੀ ਸੋਚ, ਇਹ ਕਿਤਾਬ ਸਾਨੂੰ ਸਿਖਾਉਂਦੀ ਹੈ ਕਿ ਆਤਮ ਅਨੁਸ਼ਾਸਨ ਅਤੇ ਨਿਡਰਤਾ ਅਤੇ ਆਤਮਿਕਤਾ ਦੁਆਰਾ ਅਸੀਂ ਆਪਣੇ ਜੀਵਨ ਨੂੰ ਵਧੀਆ ਬਣਾ ਸਕਦੇ ਹਾਂ। ਸਿੱਖੋ, ਅਮਲ ਕਰੋ ਅਤੇ ਆਪਣੇ ਜੀਵਨ ਵਿੱਚ ਸਧਾਰਨਤਾ, ਆਤਮ ਅਨੁਸ਼ਾਸਨ ਅਤੇ ਨੈਤਿਕ ਮੁੱਲ ਲਿਆਓ। ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਵਿੱਚ। ਧੰਨਵਾਦ ਤੁਹਾਡਾ ਇਹ ਕਿਤਾਬ ਦੀ ਸਮਰੀ ਸੁਣਨ ਲਈ।